ਦ- ਲੰਘ ਚੱਲਾ ਚੇਤ ਵੇ ਨਾ ਦੱਸੀ ਕਿਤੇ ਭੇਤ ਹਾੜਾਂ।
ਹੂੰ।
ਲੰਘ ਚੱਲਾ ਚੇਤ ਵੇ ਨਾ ਦੱਸੀ ਕਿਤੇ ਭੇਤ, ਨਹੀਂ ਤੇ ਮੇਰਿਆਂ ਚਾਵਾਂ ਨੂੰ ਜਿੰਦੇ ਲਾ ਦੇਣਗੇ ਵੇ, ਕਿਤੇ ਪੱਚੀ ਕਿੱਲੇ ਵੇਖ ਕੇ ਵਿਆਹ ਦੇਣਗੇ ਵੇ, ਕਿਤੇ ਪੱਚੀ ਕਿੱਲੇ ਵੇਖ ਕੇ ਵਿਆਹ ਦੇਣਗੇ। ਉਹ ਅੱਗਿਓਂ ਕਹਿੰਦਾ, ਆਇਆ ਹਾੜ ਜੇਠ ਬੈਠ ਟਾਹਲੀਆਂ ਦੇ ਹੇਠ, ਨਹੀਂ ਤੇ ਸੋਲ ਜੈ ਗੁਲਾਬੀ ਪੱਬ ਸਾੜ ਲਵੇਂਗੀ। ਆਇਆ ਹਾੜ ਜੇਠ ਬੈਠ ਟਾਹਲੀਆਂ ਦੇ ਹੇਠ, ਨਹੀਂ ਤੇ ਸੋਲ ਜੈ ਗੁਲਾਬੀ ਪੱਬ ਸਾੜ ਲਵੇਂਗੀ। ਨੀ ਉੱਤੋਂ ਯਾਰੀ ਸਰਤਾਜ ਨਾ ਵਿਗਾੜ ਲਵੇਂਗੀ, ਨੀ ਉੱਤੋਂ ਯਾਰੀ ਸਰਤਾਜ ਨਾ ਵਿਗਾੜ ਲਵੇਂਗੀ। ਆ ਇਹਦੇ ਵਿੱਚ ਜਿਵੇਂ ਵਰੇ ਭਾਦੋਂ ਸੌਣ ਮੈਨੂੰ ਖਾਬ ਤੇਰੇ ਆਉਣ, ਪਾਈ ਤਿੱਲੇ ਦੀ ਕਢਾਈ ਵਾਲੀ ਸ਼ੇਰਵਾਨੀ ਵੇ। ਵਰੇ ਭਾਦੋਂ ਸੌਣ ਮੈਨੂੰ ਖਾਬ ਤੇਰੇ ਆਉਣ, ਪਾਈ ਤਿੱਲੇ ਦੀ ਕਢਾਈ ਵਾਲੀ ਸ਼ੇਰਵਾਨੀ ਵੇ। ਖੁੱਲੇ ਗਲੇ ਦੇ ਬਟਣ ਦਿਸੇ ਕਾਲੀ ਗਾਨੀ ਵੇ, ਖੁੱਲੇ ਗਲੇ।
ਬਿਊਟੀਫੁਲ।
ਲੰਘ ਜਾਣਾ ਅਸੂ ਦੇਖੀ ਸਾਰਾ ਜੱਗ ਹੱਸੂ, ਕੁਝ ਸੋਚ ਲੈ ਏਦਾਂ ਹੀ ਰੁੱਤਾਂ ਲੰਘ ਜਾਣੀਆਂ। ਲੰਘ ਜਾਣਾ ਅਸੂ ਦੇਖੀ ਸਾਰਾ ਜੱਗ ਹੱਸੂ, ਕੁਝ ਸੋਚ ਲੈ ਏਦਾਂ ਹੀ ਰੁੱਤਾਂ ਲੰਘ ਜਾਣੀਆਂ ਵੇ। ਕਿਸੇ ਕੀਲੀ ਤੇ ਪਰਾਂਦੀਆਂ ਵੀ ਟੰਗ ਜਾਣੀਆਂ ਵੇ, ਕਿਤੇ ਕੀਲੀ ਤੇ। ਕੱਢੀ ਨਾ ਵੇ ਗਾਲ, ਸੱਚਾ ਰੱਬ ਸਾਡੇ ਨਾਲ, ਗੱਲ ਤੋਰਾਂਗੀ ਅੰਮੀ ਦੇ ਨਾਲ ਕੱਤਕਾਂ ਨੂੰ। ਕੱਢੀ ਨਾ ਵੇ ਗਾਲ, ਸੱਚਾ ਰੱਬ ਸਾਡੇ ਨਾਲ, ਗੱਲ ਤੋਰਾਂਗੀ ਅੰਮੀ ਦੇ ਨਾਲ ਕੱਤਕਾਂ ਨੂੰ। ਹਾਲੇ ਚੋਗਾ ਪਾਵਾਂ ਝੀਲ ਉੱਤੇ ਬਤਕਾਂ ਨੂੰ, ਹਾਲੇ ਚੋਗਾ ਪਾਵਾਂ।
ਬਤਕਾਂ ਨੂੰ
ਮੱਘਰ ਤੇ ਪੋਹ ਦੇਖੀ ਟੁੱਟੇ ਨਾ ਏ ਮੋਹ, ਇਸ ਰੁੱਤੇ ਤਾਂ ਹਵਾਵਾਂ ਪੱਤੇ ਝਾੜ ਦਿੰਦੀਆਂ। ਮੱਘਰ ਤੇ ਪੋਹ ਦੱਸੀ ਦੇਖੀ ਟੁੱਟੇ ਨਾ ਏ ਮੋਹ, ਇਸ ਰੁੱਤੇ ਤਾਂ ਹਵਾਵਾਂ ਪੱਤੇ ਝਾੜ ਦਿੰਦੀਆਂ ਨੇ। ਸੁੱਕੇ ਪੱਤੇ ਨੂੰ ਤਾਂ ਤੀਲੀਆਂ ਵੀ ਸਾੜ ਦਿੰਦੀਆਂ ਨੇ, ਸੁੱਕੇ ਪੱਤੇ ਨੂੰ।
ਸਾੜ ਦਿੰਦੀ।
ਚੜ੍ਹ ਗਿਆ ਮਾਘ ਹਰੇ ਭਰੇ ਹੋ ਗਏ ਬਾਗ, ਦੇਖੀ ਦੇਖੀ ਰੰਨਾ ਨੋ ਦੇਖੀ ਦੇਖੀ ਚੰਨਾ ਰੌਣਕਾਂ ਵੀ ਫੱਗਣ ਦੀਆਂ। ਚੜ੍ਹ ਗਿਆ ਮਾਘ ਹਰੇ ਭਰੇ ਹੋ ਗਏ ਬਾਗ, ਦੇਖੀ ਦੇਖੀ ਚੰਨਾ ਰੌਣਕਾਂ ਵੀ ਫੱਗਣ ਦੀਆਂ ਜੀ। ਰੁੱਤਾਂ ਆ ਗਈਆਂ ਟਾਹਣੀ ਤੇ ਫੁੱਲ ਲੱਗਣ ਦੀਆਂ ਵੀ, ਰੁੱਤਾਂ ਆ ਗਈਆਂ ਟਾਹਣੀ ਤੇ ਫੁੱਲ।
ਲੱਗਣ ਦੇ। ਕਿਆ ਬਾਤ ਹੈ ਭਾਜੀ।
ਆ ਕੱਤੋ ਤੁਸੀਂ ਕੱਤੋ, ਇਹ ਤਾਂ ਕਮਲੀ ਏ ਫੱਤੋ, ਇਹਨੂੰ ਹਾਲੇ ਨੀ ਧਿਆਨ ਕਿਸੇ ਦਾਜ ਦਾ ਨੀ। ਕੱਤੋ ਤੁਸੀਂ ਕੱਤੋ, ਇਹ ਤਾਂ ਕਮਲੀ ਏ ਫੱਤੋ, ਇਹਨੂੰ ਹਾਲੇ ਨੀ ਧਿਆਨ ਕਿਸੇ ਦਾਜ ਦਾ ਨੀ। ਇਹ ਤਾਂ ਕਹਿੰਦੀ ਇਹ ਵੀ ਕੰਮ ਸਰਤਾਜ ਦਾ ਨੀ, ਇਹ ਤਾਂ ਕਹਿੰਦੀ ਇਹ ਵੀ ਕੰਮ ਸਰਤਾਜ
ਅੱਜ ਦਾ।
ਗੁੱਡ।
ਦਾ।